ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦਾ ਵਫਦ ਰਾਵਾਧਸ ਆਟੋ ਯੂਨੀਅਨ ਦੀ ਸਮੱਸਿਆ ਨੂੰ ਲੈ ਕੇ ਆਰਟੀਓ ਨੂੰ ਮਿਲਿਆ। ਰਾਵਾਧਸ ਨੇ ਆਟੋ ਚਾਲਕੋਂ ਪਰ ਹੋ ਰਹੇ ਅਤਿਆਚਾਰ ਸ਼ੋਸ਼ਣ ਕਾ ਕੀਆ ਪਰਦਾਫਾਸ਼। ਰਾਵਾਧਸ ਦਾ ਇੱਕ ਵਫਦ ਆਟੋ ਯੂਨੀਅਨ ਪ੍ਰਧਾਨ ਸੁਨੀਲ ਕੁਮਾਰ ਅਤੇ ਵਾਈਸ ਪ੍ਰਧਾਨ ਅਜੈ ਕੁਮਾਰ ਦੀ ਅਗਵਾਈ ਵਿੱਚ ਏਡੀਸੀ ਨੂੰ ਮਿਲਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅਮਿਤ ਰੰਧਾਵਾ ਪੰਜਾਬ ਪ੍ਰਧਾਨ, ਕਮਲ ਗਿੱਲ ਜਨਰਲ ਸੈਕਟਰੀ ਪੰਜਾਬ, ਵਾਈਸ ਪ੍ਰਧਾਨ ਰਾਹੁਲ ਸਿੱਧੂ ਵਿਸ਼ੇਸ਼ ਤੌਰ ਤੇ ਸ਼ਾਮਲ ਸਨ। ਵਿੱਕੀ ਕੁਮਾਰ, ਰਿੰਕੂ ਕੁਮਾਰ, ਸੁਰਿੰਦਰ ਕੁਮਾਰ, ਮੋਹਨ ਲਾਲ, ਗੋਪੀ ਆਦਿ ਸ਼ਾਮਿਲ ਸਨ।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲੇ ਤੇ ਰਾਵਾਧਸ ਆਟੋ ਯੂਨੀਅਨ ਦੇ ਪ੍ਰਧਾਨ ਸੁਨੀਲ ਕੁਮਾਰ ਜੀ ਨੇ ਜੋ ਆਪਣੀਆਂ ਮੰਗਾਂ ਏਡੀਸੀ ਸਾਹਿਬ ਕੋਲ ਰੱਖੀਆਂ ਨੇ, ਅਸੀਂ ਖੁਦ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਨਜਾਇਜ਼ ਤਰੀਕੇ ਦੇ ਨਾਲ J&K ਤੋਂ ਆਟੋ ਜਿਹੜੇ ਪੰਜਾਬ ਦੇ ਵਿੱਚ ਦਾਖਲ ਹੁੰਦੇ ਨੇ, ਕਿ ਉਹਨਾਂ 'ਤੇ ਰੋਕ ਲਗਾਈ ਜਾਏ, ਕਿਉਂਕਿ ਇਸ ਦੇ ਨਾਲ ਸਾਡਾ ਜਿਹੜਾ ਪੰਜਾਬ ਦੇ ਵਿੱਚ ਕਾਰੋਬਾਰ ਜਿਹੜਾ ਘਟ ਰਿਹਾ ਆ। ਇਸ ਨੂੰ ਦੇਖਦੇ ਹੋਏ ਕਿ ਅਸੀਂ ਪ੍ਰਸ਼ਾਸਨ ਕੋਲ ਅਪੀਲ ਕਰਨੇ ਆ ਕਿ ਇਹ ਆਟੋ 'ਤੇ ਜਲਦੀ ਜਲਦੀ ਰੋਕ ਲਗਾਈ ਜਾਏ। ਔਰ ਖੁਸ਼ੀ ਦੀ ਗੱਲ ਆ ਕਿ ਸਾਡੇ ਵਿੱਚ ਨਵਨਿਯੁਕਤ ਹੋਏ ਰਾਹੁਲ ਸਿੱਧੂ ਜੀ, ਵਾਈਸ ਪ੍ਰਧਾਨ ਪੰਜਾਬ, ਬਾਕੀ ਗੱਲਬਾਤ ਉਹ ਕਰਨਗੇ।
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਸੁਨੀਲ ਕੁਮਾਰ ਹੈ ਜੀ। ਮੈਂ ਆਪਣੇ ਰਾਵਾਧਸ ਯੂਨੀਅਨ ਦਾ ਆਟੋ ਦਾ ਪ੍ਰਧਾਨ ਹਾਂ ਜੀ।
ਕੀ ਸਮੱਸਿਆ?
ਅਸੀਂ ਆਟੋ ਦੀ ਸਮੱਸਿਆ ਲੈ ਕੇ ਆਏ ਹਾਂ। J&K auto ਸਾਡੇ ਪੰਜਾਬ ਦੇ ਵਿੱਚ ਬਹੁਤ ਆ ਰਿਹਾ। ਅਸੀਂ ਆਰਟੀਓ ਸਾਹਿਬ ਨੇ ਆਪਣੇ ਮਤਲਬ ਕਿ ਅਸੀਂ ਉਹ ਦਿੱਤੀ ਹੈ, ਦਰਖਾਸਤ ਦਿੱਤੀ ਹੈ ਜੀ, ਤੇ ਅਸੀਂ ਕਹਿੰਦੇ ਉਹਨਾਂ 'ਤੇ ਜਲਦ ਤੋਂ ਜਲਦ ਕੋਈ ਐਕਸ਼ਨ ਲਿੱਤਾ ਜਾਏ ਤੇ ਆਪਣੇ J&K ਦਾ ਜੋ ਉੱਥੇ ਪ੍ਰਧਾਨ ਆ, ਉਹਨਾਂ ਦਾ ਅਸੀਂ ਪਰਦਾਫਾਸ਼ ਵੀ ਅੱਜ ਕਰਾਂਗੇ ਕਿ ਉੱਥੇ ਜਿਹੜਾ ਉਹਨਾਂ ਨੇ ਪਹਿਲੇ ਪਿਛਲੇ ਬਿਆਨ ਦੇ ਵਿੱਚ ਆਪਣੇ ਬਿਆਨ ਦਿੱਤੇ ਗਏ ਨੇ ਕਿ ਅਸੀਂ ਪੈਸਾ ਕਿਸੇ ਕੋਲ ਨਹੀਂ ਲਿਆ ਜਾਂਦਾ, 20 ਰੁਪਏ ਪਰਚੀ ਲਈ ਜਾਂਦੀ ਆ। ਵੀ ਜਿਹੜਾ ਸਾਡੇ ਕੋਲ ਪੁਖਤੀ ਹੈ, ਸਾਡੇ ਕੋਲ ਇਸ ਟਾਈਮ ਉਹਨਾਂ ਦਾ ਪ੍ਰੂਫ ਹੈ ਕਿ 100 ਰੁਪਈਆ ਪਰ ਗੱਡੀ ਕੋਲ ਉਹ ਲੈ ਰਹੇ ਨੇ। ਤੇ ਵੀ ਇਹਨਾਂ ਲਈ ਬਹੁਤ ਜ਼ਿਆਦਾ ਸਖਤੀ ਕੀਤੀ ਜਾਏ।
ਹੁਣ ਤੁਸੀਂ ਕੀ ਮੰਗ ਕੀਤੀ ਆਰਟੀਓ ਨੂੰ?
ਅਸੀਂ ਮੰਗ ਕੀਤੀ ਹੈ ਵੀ ਇਹਨਾਂ ਨੂੰ ਆਟੋਆਂ ਨੂੰ ਬੰਦ ਕੀਤਾ ਜਾਏ J&K ਦੇ। ਜੇ ਉਹਨਾਂ ਨੂੰ ਨਹੀਂ ਬੰਦ ਕਰਨਗੇ ਤੇ ਫਿਰ ਅਸੀਂ ਆਪ ਸੰਘਰਸ਼ ਕਰਾਂਗੇ, ਅਸੀਂ ਆਪ ਰੋਕਾਂਗੇ ਉਹਨਾਂ ਨੂੰ।
ਪਿਛਲੇ ਦਿਨੀਂ ਜੋ ਕਿ ਆਟੋ ਵਾਲਿਆਂ ਦਾ ਨਾਲ ਇੱਕ ਧੱਕਾ ਹੋ ਰਿਹਾ ਸੀ ਮਾਧੋਪੁਰ ਲਖਨਪੁਰ ਦੇ ਵਿੱਚ, ਕਿ ਜਿਹੜੇ ਕਿ ਪੰਜਾਬ ਦੇ ਆਟੋ ਲਖਨਪੁਰ ਜਾਂਦੇ ਸੀ, ਉਹਨਾਂ ਦੇ ਨਾਲ ਉਹਨਾਂ ਕੋਲ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸੀ, ਜਿਹਦਾ ਔਨ ਰਿਕਾਰਡ ਇਹ ਪ੍ਰੂਫ ਦੇਖ ਸਕਦੇ ਹੋ ਤੁਸੀਂ ਕਿ ਭਾਰਤੀ ਜਨਤਾ ਪਾਰਟੀ ਦੇ ਲੈਟਰ ਪੈਡ ਦੇ ਉੱਪਰ ਇਹ ਪਰਚੀ ਕਟੋਰੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਅੱਜ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਨੇ ਅੱਜ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਇਹਨਾਂ ਦੀ ਜਿਹੜੀ ਧਾਂਦਲੀ ਆ, ਇਹ ਧਾਂਦਲੀ ਨੂੰ ਓਪਨ ਕੀਤਾ ਆ, ਕਿਉਂਕਿ ਪਿਛਲੇ ਦਿਨ ਹੀ ਹਰੀਸ਼ ਕੁਮਾਰ ਜੀ ਕਹਿ ਰਹੇ ਸੀ ਮੀਡੀਆ ਦੇ ਵਿੱਚ ਆ ਕੇ ਕਿ ਅਸੀਂ ਗੁੰਡਾ ਟੈਕਸ ਨਹੀਂ ਲੈਂਦੇ। ਇਹ ਜੇ ਵੀਡੀਓ ਜਿਹੜੀ ਆਈ ਹੈ, ਲਖਨਪੁਰ ਤੋਂ ਹੀ ਆਈ ਹੈ, ਇਹ ਤੁਹਾਡੇ ਹੀ ਵਿਅਕਤੀਆਂ ਦੀ ਵੀਡੀਓ ਆਈ ਹੈ। ਔਰ ਦੂਸਰੇ ਨੰਬਰ ਤੇ ਇਹ ਮੇਰੇ ਕੋਲ ਚਲਾਨ ਦੀ ਆਈ ਹੈ, J&K RTO ਚਲਾਨ ਦੀ ਕਾਪੀ ਆਈ ਹੈ ਕਿ ਜਿਹੜੇ 14-14 ਹਜ਼ਾਰ ਦੇ ਚਲਾਨ ਕੀਤੇ ਜਾਂਦੇ ਆ, ਠੀਕ ਹੈ ਜੀ, ਲਖਨਪੁਰ ਜਾਣ ਤੇ। ਸੋ ADC ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਅੱਜ, ਤੇ ADC ਸਾਹਿਬ ਨੇ ਬੜਾ ਵਧੀਆ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਆਟੋ ਯੂਨੀਅਨ ਵਾਲਿਆਂ ਨਾਲ ਜਾਂ ਆਟੋ ਚਾਲਕਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਆ, ਉਹ ਧੱਕੇ ਦੀ ਰਿਪੋਰਟ ਜਿਹੜੀ ਕਿ ਟ੍ਰੈਫਿਕ ਇੰਚਾਰਜ ਕੋ ਔਰ SHO Sujanpur ਕੋ ਰਿਟਨ ਚ ਲਈ ਜਾਏਗੀ ਔਰ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ। ਜੈ ਹਿੰਦ, ਜੈ ਭਾਰਤ।